ਓਏ ਆਦ ਚ ਤੇ ਆਈਏ ਪਹਿਲਾਂ ਪ੍ਰਭੂ ਪਰਮਾਤਮਾ ਨੂੰ, ਦੂਜਾ ਉਸਤਾਦਾਂ ਤਾਈਂ ਵੰਡਦੇ ਗਿਆਨ ਜੋ। ਉਹ ਤੀਸਰੀ ਨਮਸਕਾਰ ਹੰਸ ਜੇ ਸਰੋਤਿਆਂ ਨੂੰ ਦਿੰਦੇ, ਨਾਲੇ ਥਾਪੜਾ ਕਰਨ ਪੁੰਨ ਦਾਨ ਜੋ। ਉਹ ਚੌਥੀ ਹੈ ਨਮਸਕਾਰ ਕਾਵਿ ਦੇ ਪੁਜਾਰੀਆਂ ਨੂੰ, ਸੱਦ ਕੇ ਲਖਾਰੀਆਂ ਨੂੰ ਦਿੰਦੇ ਸਨਮਾਨ ਜੋ। ਉਹ ਪੰਜਵੀਂ ਨਮਸਕਾਰ ਮਾਤ ਜੋ ਪੰਜਾਬੀ ਮੇਰੀ, ਸੰਧੂਆਂ ਬਣਾਵੇ ਛੰਦ ਮਿੱਠੜੀ ਜ਼ਬਾਨ ਜੋ, ਸੰਧੂਆਂ ਬਣਾਵੇ ਛੰਦ ਮਿੱਠੜੀ ਜ਼ਬਾਨ ਜੋ। ਉਹ ਬਾਜਾਂ ਵਾਲੇ ਪ੍ਰੀਤਮ ਨੇ ਸੰਗਤ ਮਾਖੋਵਾਲ ਬੁਲਾਈ, ਸੋਲਾਂ ਸੌ ਨੜਿਨਵੇਂ ਨੂੰ ਬੜੀ ਸੁੰਦਰ ਸੇਜ ਸਜਾਈ। ਇਸ ਵਾਰ ਵਿਸਾਖੀ ਤੇ ਤੁਸੀਂ ਵੱਧ ਚੜ੍ਹ ਕੇ ਹੈ ਆਉਣਾ, ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ। ਉਹ ਸਭ ਸੰਗਤਾਂ ਆ ਰਹੀਆਂ, ਉਹ ਸਭ ਸੰਗਤਾਂ ਆ ਰਹੀਆਂ, ਮੰਨ ਕੇ ਹੁਕਮ ਗੁਰੂ ਦਾ ਪਿਆਰਾ। ਤੱਕ ਤੱਕ ਕੇ ਦੰਗ ਹੋਏ ਜਦੋਂ ਵੇਖਿਆ ਅਜਬ ਨਜ਼ਾਰਾ। ਸਭ ਬੈਠੇ ਸੋਚ ਰਹੇ ਗੋਰਾਂ ਮੁਖ ਤੋਂ ਕੀ ਫਰਮਾਉਣਾ, ਉਹ ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ। ਹੈ ਆਣ ਗੁਰਾਂ ਨੇ ਜੀ ਜਦੋਂ ਸਭ ਨੂੰ ਆਖ ਸੁਣਾਇਆ, ਇੱਕ ਸੀਸ ਚਾਹੀਦਾ ਹੈ ਗੋਰਾਂ ਮੁਖ ਤੋਂ ਹੈ ਫਰਮਾਇਆ। ਬਣੋ ਢਾਲ ਨਿਮਾਣਿਆਂ ਦੀ ਐਸਾ ਯੋਧਾ ਇੱਕ ਬਣਾਉਣਾ, ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ। ਗੱਲ ਸੁਣ ਕੇ ਸਤਿਗੁਰ ਦੀ, ਉਹ ਗੱਲ ਸੁਣ ਕੇ ਸਤਿਗੁਰ ਦੀ ਸੰਗਤ ਵਿੱਚ ਛਨਾਟਾ ਛਾਇਆ। ਇਹ ਗੱਲ ਅਨੋਖੀ ਨੂੰ ਜਦੋਂ ਸਤਿਗੁਰ ਆਖ ਸੁਣਾਇਆ, ਸਭ ਬੈਠੇ ਸੋਚ ਰਹੇ ਗੋਰਾਂ ਭਾਣਾ ਕੀ ਵਰਤਾਉਣਾ, ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ। ਕਾਫੀ ਵੱਡੇ ਬੰਦ ਆ ਜੀ, ਮੈਂ ਥੋੜ੍ਹਾ ਸ਼ਾਰਟ ਕਰ ਦਿੰਦਾ ਜੀ। ਇੱਕ ਬਾਟੇ ਵਿੱਚ ਪਾਏ ਨਿਰਮਲ ਜਲ ਦੇ ਵਿੱਚ ਪਤਾਸੇ, ਪੜ੍ਹ ਬਾਣੀ ਸਤਿਗੁਰ ਨੇ ਕੀਤੇ ਹੱਥ ਜੋੜ ਅਰਦਾਸੇ। ਅੰਮ੍ਰਿਤ ਦੀ ਦਾਤ ਦੇ ਕੇ ਕਿਹਾ ਖਾਲਸਾ ਤੁਸੀਂ ਕਹਾਉਣਾ, ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ।
ਉਹ ਸਭ ਜਾਤ ਗੋਤ ਛੱਡ ਕੇ ਤੁਸੀਂ ਬਣ ਗਏ ਪੰਜ ਪਿਆਰੇ, ਹੈ ਜੁਗਾ ਜਗੰਤਰ ਤੀਕ ਤੁਸੀਂ ਜਾਵੋਗੇ ਸਤਕਾਰੇ। ਤਰ ਪੰਜ ਕੱਕਿਆਂ ਨੂੰ ਸੋਹਣਾ ਸੁੰਦਰ ਰੂਪ ਬਣਾਉਣਾ, ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ। ਗੁਰੂ ਗੁਰੂ ਚੇਲਾ ਚੇਲੇ ਗੁਰੂ ਹੋਈ ਅਨੋਖੀ ਗੱਲ ਜਹਾਨੇ, ਐਸਾ ਗੁਰੂ ਲੱਭਣਾ ਨੀ ਵੇਖੋ ਜਗਤ ਮੁਸਾਫਰ ਖਾਨੇ। ਨਾ ਕੌਰ ਔਰਤਾਂ ਲਈ ਪੁਰਸ਼ਾਂ ਅੱਜ ਤੋਂ ਸਿੰਘ ਲਗਾਉਣਾ, ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ। ਉਹ ਬਾਣੀ ਤੇ ਬਾਣੇ ਦੇ ਸਾਨੂੰ ਬਣਾਇਆ ਸੰਤ ਸਿਪਾਹੀ, ਕਰੇ ਸਿਫਤ ਗੁਰਿੰਦਰ ਕੀ ਤੇਰੀ ਬਾਜਾਂ ਵਾਲੇ ਮਾਹੀ। ਦਰਸ਼ਨ ਸਿੰਘ ਪੰਮੇ ਤੋਂ, ਹਾਂ ਜੀ ਪਿੰਗਲ ਗਿਆਨੀ ਤੋਂ, ਸੰਧੂਆ ਸਿੱਖ ਲੈ ਕਾਵਿ ਰਚਾਉਣਾ, ਜੋ ਚਮਕੂ ਲੱਖਾਂ ਚੋਂ ਹੈ ਇੱਕ ਵੱਖਰਾ ਸਿੰਘ ਸਜਾਉਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।